ਇਹ ਲੈ ਭਾਈ, ਜੈ ਹੋ ਮਾਤਾ ਲక్ష్ਮੀ, ਜੈ ਹੋ। ਲੈ ਮਾਤਾ ਲక్ష్ਮੀ, ਵਧੀਆ ਜਿਹਾ ਗਾਹਕ ਸਵੇਰੇ ਸਵੇਰੇ, ਹਾਂ ਵਧੀਆ ਜਿਹਾ ਗਾਹਕ ਭੇਜ ਦੇ ਕੋਈ ਭਾਈ। ਹਾਂ ਲੈ ਵੀ ਲక్ష్ਮੀ ਮਾਤਾ ਹੈ, ਲੈ ਸਵੇਰੇ ਸਵੇਰੇ ਲੈ ਭਾਈ ਐ ਕਰਤੀ ਜੋਤ ਲਾਤੀ। ਲੈ ਜੈ ਹੋ, ਜੈ ਹੋ ਮਾਤਾ ਲక్ష్ਮੀ ਤੇਰੀ। ਲੈ ਭਾਈ ਹੁਣ ਮਾਤਾ ਕੋ ਵਧੀਆ ਜਿਹਾ ਗਾਹਕ ਭੇਜ ਦੇ ਸਵੇਰੇ ਸਵੇਰੇ। ਇਹ ਆਹ। ਹਾਂ ਹਾਂ ਲੈ ਵੀ ਕੰਮ ਸੈੱਟ ਹੈ ਹੁਣ ਪੂਰਾ, ਧੂਪ ਤਾਪ ਲਾਤੀ, ਹੁਣ ਕੋ ਆ ਜੂਗਾ ਗਾਹਕ। ਹਾਂ ਦੇਖਦੇ ਹਾਂ। ਲੈ ਵੀ ਮਾਤਾ ਲక్ష్ਮੀ ਵਧੀਆ ਜਿਹਾ ਭੇਜ ਦੇ ਗਾਹਕ ਹੁਣ ਸਵੇਰੇ ਸਵੇਰੇ। ਹਾਂ ਬਣ ਜੂ। ਲੈ ਭਾਈ ਆ ਗਿਆ ਗਾਹਕ, ਆ ਗਿਆ। ਹਾਂ ਹਾਂ ਭਾਈ ਛੋਟੇ, ਆ ਜਾ ਆ ਜਾ ਆ ਜਾ, ਬਹਿ ਜਾ ਪੁੱਤ, ਬਹਿ ਜਾ ਬਹਿ ਜਾ। ਐ ਲੈ ਵੀ ਪਹਿਲਾ ਗਾਹਕ ਹੈ, ਪਹਿਲਾ ਗਾਹਕ ਰੱਬ ਦਾ ਰੂਪ ਹੁੰਦਾ ਹੈ। ਲੈ ਤੂੰ ਬੈਠ ਮਾੜਾ ਜਿਹਾ, ਮੈਂ ਹੈ ਤੇਰੀ ਕਰਦੇ ਆ ਸੇਵਾ। ਬਣ ਗਿਆ ਕੰਮ, ਆ ਗਿਆ ਗਾਹਕ। ਲੈ ਭਾਈ ਐ ਛੋਟੇ, ਲੈ ਵੀ ਲੈ ਲੈ ਉਹ ਫੜ ਲੈ, ਲੈਣ ਕੀ ਆਇਆ?
ਨਾ ਜੀ, ਮੈਂ ਤਾਂ ਕੁਝ ਹੋਰ ਲੈਣਾ ਜੀ, ਨਹੀਂ ਨਹੀਂ।
ਉਹ ਕੋਈ ਗੱਲ ਨਹੀਂ, ਬੈਠ ਤਾਂ ਸਹੀ, ਰੱਬ ਦਾ ਰੂਪ ਹੁੰਦਾ। ਪਹਿਲਾ ਗਾਹਕ ਦੇਖ, ਕੋਕਾ ਕੋਲਾ ਲਿਆਇਆ ਤੇਰੇ ਲਈ ਹੈ। ਲੈ ਵਾਹ ਤੇਰੇ, ਇਹ ਆ ਲੈ, ਲੈ ਫੜ ਪੀ। ਏ ਹਾਂ ਲੈ ਠੰਡਾ ਹੈ, ਗਲ ਖੋਲ ਦੂ ਤੇਰਾ ਸਵੇਰੇ ਸਵੇਰੇ। ਕੋਕਾ ਕੋਲਾ ਹੈ, ਨਜ਼ਾਰੇ ਲੈ। ਪੀ ਲੈ ਪੀ ਲੈ ਪੀ ਲੈ ਪੁੱਤ, ਆਰਾਮ ਨਾਲ ਪੀ ਲੈ, ਕੋਈ ਨਹੀਂ, ਆਰਾਮ ਨਾਲ ਪੀ ਲੈ, ਹੌਸਲੇ। ਹਾਂ ਪੀ ਲੈ। ਇਹ ਪੀ ਲਿਆ ਪੁੱਤ, ਕਰਤਾ ਖਾਲੀ? ਹਾਂ, ਲੈ ਇਹ ਮੈਨੂੰ ਫੜਾ ਦੇ ਹੁਣ ਉਰੇ, ਆ ਧਰ ਦੇਣੇ। ਹਾਂ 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 ਦੱਸ ਪੁੱਤ, ਹੁਣ ਕੀ ਲੈਣਾ ਤੂੰ, ਹੁਣ ਕੀ ਲੈਣਾ ਸਵੇਰੇ ਸਵੇਰੇ?
ਮੈਂ ਜੀ ਪੰਜ ਰੁਪਈਆਂ ਦੀਆਂ ਟੋਫੀਆਂ ਜੀ, ਪੰਜ ਰੁਪਈਆਂ ਦੀਆਂ ਟੋਫੀਆਂ।
ਪੰਜ ਰੁਪਈਆਂ ਦੀਆਂ ਟੌਫੀਆਂ?
ਹਾਂਜੀ।
ਹਾਂ ਬਸ, ਚੱਲ ਉੱਠ, ਚੱਲ ਚੱਲ ਤਿੱਤਰ ਹੋ ਜਾ। ਪੰਜ ਰੁਪਈਆਂ ਦੀਆਂ ਟੌਫੀਆਂ ਸਵੇਰੇ ਸਵੇਰੇ ਭੇਜ ਦਿੰਦੇ ਆ ਘਰੋਂ ਹੈ, ਤੇ ਵਿਹਲੇ ਬੈਠੇ ਆ ਪੰਜ ਰੁਪਈਏ ਦੀਆਂ ਟੌਫੀਆਂ ਹੈ। ਚੱਲ ਚੱਲ ਚੱਲ, ਨਾਲੇ ਆਪ ਵਿਹਲੇ ਨਾਲੇ ਦਿਮਾਗ ਖਰਾਬ ਕਰਨ ਆ ਜਾਂਦੇ ਆ। ਉਹ ਗੱਲ ਸੁਣ, ਲੈ ਲੈ ਫੜਾ ਪੰਜ ਰੁਪਈਏ।
ਟੋਫੀਆਂ ਤਾਂ ਦੇ ਦਿਓ ਲਾਲਾ ਜੀ।
ਹੁਣ ਟੌਫੀਆਂ ਕਿਹੜੀਆਂ? ਜਿਹੜਾ ਵੀਹ ਰੁਪਏ ਦਾ ਠੰਡਾ ਪੀ ਗਿਆ, ਉਹ ਕੀ ਮਾਮੇ ਦੇ ਵਿਆਹ ਤੇ ਆਇਆ ਸੀ ਹੈਂ? ਹਜੇ ਤਾਂ ਪੰਦਰਾਂ ਰੁਪਏ ਤੇਰੇ ਨਾਲ ਨਿਕਲਦੇ ਐ, ਇਹ ਤਾਂ ਹਜੇ ਪੰਜ ਹੀ ਦਿੱਤੇ ਆ ਤੂੰ। ਚੱਲ ਤਿੱਤਰ ਹੋ ਜਾ, ਚੱਲ ਚੱਲ, ਸਵੇਰੇ ਸਵੇਰੇ ਟਾਈਮ ਨਹੀਂ ਹੈਗਾ, ਵਿਹਲੇ ਹੈਂ, ਆ ਜਾਂਦੇ ਆ ਉਰੇ ਵਿਹਲੇ।
ਤੇਲੂ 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 ਚੀਪੜ ਬਾਣੀਆਂ ਧੋਖੇ ਬਾਣੀਆਂ।
ਉਹ ਖੜ ਜਾ, ਤੈਨੂੰ ਮੈਂ ਤੈਨੂੰ ਮੈਂ ਦੱਸਣਾ, ਖੜ ਜਾ ਖੜ ਜਾ, ਆ ਜਾ ਆ ਜਾ। ਜਾਂਦੇ ਆ ਤੂੰ ਵਿਹਲੇ ਉਰੇ, ਐ ਖੜ ਜਾ, ਮੈਂ ਦੱਸਦਾ ਤੈਨੂੰ। ਨਾਲੇ ਠੰਡਾ ਪੀ ਗਿਆ, ਨਾਲੇ ਅੱਗੋਂ ਆਕੜਦਾ। ਮਾਤਾ ਰਾਣੀਏ, ਓਹੋ ਇਹ ਤਾਂ ਸਵੇਰੇ ਸਵੇਰੇ ਕੰਮ ਖਰਾਬ ਹੋ ਗਿਆ। ਗਾਹਕ ਪਹਿਲਾਂ ਵੀ ਆਇਆ, ਪੰਦਰਾਂ ਰੁਪਈਆਂ ਦਾ ਚੂਨਾ ਲਾ ਗਿਆ, ਠੰਡਾ ਪੀ ਗਿਆ ਹੈ, ਪੰਦਰਾਂ ਦਾ ਨੁਕਸਾਨ ਹੋ ਗਿਆ। ਭਾਈ ਮਾਤਾ ਗਾਹਕ ਭੇਜਣਾ ਕੋਈ ਨਫੇ ਵਾਲਾ ਭੇਜ ਸਵੇਰੇ ਸਵੇਰੇ, ਇੱਕ ਵਧੀਆ ਗਾਹਕ ਭੇਜ ਦੇ ਭਾਈ। ਓਹੋ ਬੋਹਣੀ ਮਾੜੀ ਹੋ ਗਈ ਸਵੇਰੇ ਸਵੇਰੇ, ਪੰਦਰਾਂ ਦਾ ਘਾਟਾ ਪੈ ਗਿਆ ਭਾਈ। ਓਹੋ ਹੁਣ ਦੇਖਦੇ ਆ ਭਾਈ ਕੋਈ ਹੋਰ ਜੇ ਵਧੀਆ ਗਾਹਕ ਆਉਂਦਾ ਸਵੇਰੇ ਸਵੇਰੇ। ਚਲੋ ਬਹਿ ਜਾ ਫਿਰ, ਤੇਲੂ ਰਾਮ ਡੀਕ ਕਰ, ਮਾਤਾ ਰਾਣੀਏ ਭੇਜ ਦੇ।
हाँ जी लाला जी, एक एक जर्दा दा पुड़ी दे दो जी।
ਹਾਂ ਭਾਈ, ਹਾਂ ਦੱਸ ਭਾਈ। ਅੱਛਾ ਜਰਦੇ ਦੀ ਪੁੜੀ?
हाँ जी हाँ जी।
ਹਾਂ ਦੇਣਾ ਭਾਈ ਦੇਣਾ, ਜਰਦੇ ਦੀ ਪੁੜੀ ਦੇ ਦਿੰਦੇ ਆ ਭਾਈ। ਇਹ ਆ ਲੈ ਭਾਈ।
आप फौजी ਦੇ ਖਾਤੇ 'ਚ लिख लियो, फौजी ਦਾ रंग रोगन ਦਾ काम कर रहा हूँ जी।
ਉਹ ਨਾ ਨਾ ਭਾਈ, ਅੱਗੇ ਸਵੇਰੇ ਕੋਈ ਨਾ ਪੈਸਾ ਵਟਿਆ, ਉੱਪਰੋਂ ਉਧਾਰ ਹੈ। ਮੈਂ
और मैं तो मजदूर बंदे हैं, इधर काम कर रहा हूँ, आपको दे देगा, मैं दस देंगे आपको फौजी दा, आप तो पैसे मिल जाओगा जी।
ਉਹ ਜਾ ਯਾਰ, ਲੈ ਜਾ ਹੁਣ, ਹੋਰ ਕੀ ਐ ਸਵੇਰੇ ਸਵੇਰੇ ਹੈ, ਉਧਾਰ ਵਾਲੀ ਆ ਜਾਂਦੇ ਆ।
चलो कोई ना, अब मजदूर बंदे की करोगे जी। अब पेंट करके जी अपने दो रुपया बचाता हूँ, ये भेजता हूँ, पाँच रुपया का जर्दे भी खा लेंगे, और की बनेगा जी।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ। ਹਾਂ ਹਾਂ, ਚੱਲ ਕੋਈ ਨਹੀਂ, ਖਾ ਭਾਈ, ਮੇਰੇ ਵੱਲੋਂ ਖਾ ਜਾ, ਮਾਰ ਕੇ ਜੋ ਕੁਛ ਮਰਜ਼ੀ ਕਰ, ਜਾ ਲੈ ਜਾ ਭਾਈ।
ठीक है जी, ठीक।
ਹੋਰ ਓਹੋ, ਲੈ ਤੇਲੂ ਰਾਮ, ਮਾਤਾ ਰਾਣੀ ਕੀ ਹੋ ਗਿਆ ਅੱਜ? ਕੋਈ ਚੱਜ ਦਾ ਗਾਹਕ ਹੀ ਨਹੀਂ ਆ ਰਿਹਾ। ਜਿਹੜਾ ਕੋਈ ਆ ਰਿਹਾ ਜਾਂ ਪੰਜ ਵਾਲਾ ਆਉਂਦਾ ਜਾਂ ਧਾਰ ਵਾਲਾ ਆਉਂਦਾ। ਲੈ ਇੱਕ ਹੋਰ ਆ ਗਿਆ ਸਵੇਰੇ ਸਵੇਰੇ, ਖਾਤੇ 'ਚ ਲਿਖ ਲਈ। ਕੋਈ ਨਹੀਂ ਭਾਈ, ਉਹਨਾਂ ਦੇ ਖਾਤੇ 'ਚ ਤਾਂ ਫਿਰ ਚੰਗੀ ਤਰ੍ਹਾਂ ਹੀ ਲਿਖਾਂਗੇ, ਨਾਲ ਹੋਰ ਚੜਾਵਾਂਗੇ ਥੋੜੇ ਵਾਲੇ। ਹੁਣ ਸਵੇਰੇ ਸਵੇਰੇ ਕੋਈ ਨਫਾ ਤਾਂ ਖੱਟਣਾ ਹੀ ਹੈ। ਚੱਲ ਕੋਈ ਨਹੀਂ, ਕਰਦੇ ਆ ਕੋਈ ਨਾ ਕੋਈ, ਦੇਖਦੇ ਆ ਭਾਈ ਜੇ ਕੋਈ ਹੋਰ ਗਾਹਕ ਆਉਂਦਾ ਸਵੇਰੇ ਸਵੇਰੇ। ਅੱਜ ਤਾਂ ਦਿਨ ਹੀ ਮਾੜਾ, ਜਵਾਕ ਜਿਹਾ ਇਹੋ ਜਿਹਾ ਮੱਥੇ ਲੱਗਿਆ ਸਵੇਰੇ ਪੰਦਰਾਂ ਦਾ ਜਿਹਾ, ਸਾਰੀ ਦਿਹਾੜੀ ਵੀ ਮੇਰੇ ਹਿਸਾਬ 'ਚ ਮਾੜੀ ਲੰਘੂਗੀ ਅੱਜ। ਮਾਤਾ ਰਾਣੀ ਇਹ ਕਰ ਕਿਰਪਾ, ਕੀ ਗਲਤੀ ਹੋ ਗਈ, ਕੋਈ ਭੇਜ ਵਧੀਆ ਗਾਹਕ। ਓਹੋ ਤੇਲੂ ਰਾਮ, ਕੰਮ ਖਰਾਬ ਹੀ ਹੈ।
ਸਤਿ ਸ਼੍ਰੀ ਅਕਾਲ ਲਾਲਾ ਜੀ, ਰਾਮ ਰਾਮ।
ਰਾਮ ਰਾਮ। ਆ ਭਾਈ ਕੁਲਦੀਪ ਸਿਆਂ, ਕੋਈ ਨਹੀਂ ਭਾਈ, ਖੁੱਲਾ ਰਹਿਣ ਦੇ।
ਨਾ ਨਾ ਕੋਈ।
ਅੱਛਾ ਅੱਛਾ, ਕੋਈ ਨਹੀਂ, ਬਹਿ ਜਾ ਭਾਈ।
ਹੋਰ ਠੀਕ ਹੋ ਲਾਲਾ ਜੀ?
ਹਾਂ ਹਾਂ, ਠੀਕ ਠਾਕ, ਤੂੰ ਸੁਣਾ ਭਾਈ?
ਵਧੀਆ ਵਧੀਆ ਲਾਲਾ ਜੀ, ਤੁਸੀਂ ਸੁਣਾਓ?
ਹੋਰ ਵੀ ਕੁਲਦੀਪ ਸਿੰਘ ਠੀਕ ਠਾਕ ਪਰਿਵਾਰ?
ਪਰਿਵਾਰ ਸਭ ਠੀਕ ਠਾਕ ਹੈ।
ਅੱਛਾ ਅੱਛਾ। ਭਾਈ ਕੁਲਦੀਪ ਸਿੰਘ ਕਿਵੇਂ ਆਇਆ ਸੀ ਭਾਈ?
ਉਹ ਲਾਲਾ ਜੀ, ਗੱਲ ਅਸਲ ਐ ਆ ਵੀ ਮੈਨੂੰ ਨਾ ਲੱਖ ਰੁਪਏ ਦੀ ਲੋੜ ਪੈ ਗਈ ਸੀ।
ਹੈਂ, ਲੱਖ ਰੁਪਈਆ?
ਹਾਂ,
ਤੈਨੂੰ ਭਾਈ ਕੀ ਲੋੜ ਪੈ ਗਈ ਲੱਖ ਦੀ?
ਬਸ ਜ਼ਰੂਰੀ ਕੰਮ ਹੈ, ਸਮਝੋ ਵੀ ਕੋਈ ਕੰਮ ਅੜਿਆ ਹੋਇਆ।
ਅੱਛਾ, ਕੰਮ ਅੜ ਗਿਆ।
ਹੂੰ।
ਐ ਲੱਖ ਰੁਪਈਆ ਨਾ ਭਾਈ ਕੁਲਦੀਪ ਸਿੰਘ, ਮੇਰੇ ਕੋਲ ਤਾਂ ਨਹੀਂ ਹੈਗਾ ਲੱਖ ਰੁਪਈਆ।
ਨਾ ਯਾਰ, ਐਵੇਂ ਕਿਵੇਂ ਇੱਥੋਂ ਚੀਜ਼ ਗਹਿਣੇ ਧਰੂੰਗਾ ਉਹਨੇ ਦੀ।
ਅੱਛਾ ਗਹਿਣੇ, ਅੱਛਾ ਅੱਛਾ, ਉਹਨਾਂ ਧਰ ਕੇ ਲੈ ਜਾਏਗਾ।
ਹਾਂ,
ਹਾਂ, ਫਿਰ ਤਾਂ ਕਰ ਦੂਗਾ ਜੁਗਾੜ ਕਿਤੋਂ। ਠੀਕ ਹੈ ਠੀਕ ਹੈ, ਮੈਂ ਕਿਹਾ ਕਿਤੇ ਭਾਈ ਹੂੰ ਮੰਗਦਾ ਹੈ।
ਨਾ ਨਾ ਨਾ, ਐਵੇਂ ਥੋੜ੍ਹੀ ਹੈ।
ਅੱਛਾ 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 ਅੱਛਾ, ਉਹਨਾਂ ਫਿਰ ਤਾਂ ਠੀਕ ਹੈ, ਸੈੱਟ ਹੈ, ਫਿਰ ਤਾਂ ਕੰਮ ਠੀਕ ਹੈ, ਕੋਈ ਨਹੀਂ ਦੇ ਦੂੰਗਾ। ਦਿਖਾ ਸੋਨਾ ਤਾਂ ਦਿਖਾ ਭਾਈ। ਹਾਂ
ਯਕੀਨ ਨਹੀਂ ਫਿਰ ਲਾਲਾ ਜੀ ਤੁਹਾਨੂੰ ਹੈ।
ਹਾਂ, ਨਾ ਨਾ, ਯਕੀਨ ਤਾਂ ਹੈਗਾ ਭਾਈ, ਫਿਰ ਵੀ ਧੰਦਾ ਹੈ, ਧੰਦੇ ਦੇ ਸ਼ੂਲ ਨੇ, ਸਮਾਨ ਤਾਂ ਰੱਖਣੀ ਆ। ਇਹ ਵੇਖੀ ਭਾਈ, ਕਿਤੇ ਨਕਲੀ ਤਾਂ ਨਹੀਂ ਚੱਕੀ ਫਿਰਦਾ।
ਲੈ ਲਓ ਜੀ, ਦੇਖ ਦੇਖ ਲਓ ਤਾਂ।
ਇਹ ਭਾਈ ਅੱਜ ਕੱਲ੍ਹ ਲੱਗ ਜਾਂਦੇ ਆ ਦਾ।
ਨਾ, ਦੇਖ ਲਓ ਜੀ, ਦੇਖ ਲਓ, ਤੁਹਾਨੂੰ ਤਾਂ ਪਰਖ ਹੈ, ਸਾਰੀ ਉਮਰ ਲੰਘ ਗਈ ਤੁਹਾਡੀ ਲਾਲਾ ਜੀ।
ਨਾ ਨਾ ਭਾਈ, ਕੋਈ ਇਹ ਆ ਸਮਾਨ ਤਾਂ ਚੰਗਾ ਚੱਕੀ ਫਿਰਦਾ ਭਾਈ। ਅੱਛਾ ਸਮਾਨ ਹੈ, ਸਮਾਨ, ਅੱਛਾ ਠੀਕ ਹੈ।
ਇਹ ਅੱਜ ਕੱਲ੍ਹ ਦਾ।
ਅੱਛਾ ਅੱਛਾ, ਜਿਹੜਾ ਬਾਂਹ 'ਚ ਪਾਉਂਦੇ ਆ।
ਹਾਂ, ਬ੍ਰੈਸਲੇਟ, ਬ੍ਰੈਸਲੇਟ ਕਹਿੰਦੇ ਨੇ।
ਹਾਂ ਨਾ ਭਾਈ, ਠੀਕ ਹੈ ਠੀਕ ਹੈ ਭਾਈ, ਸੋਨੇ ਦਾ ਛੇਤੇ ਕੰਮ ਇਹ ਇਹ ਭਾਈ।
ਠੀਕ ਹੈ ਲਾਲਾ ਜੀ।
ਹਾਂ, ਵਜਨ ਤਾਂ ਕਾਫੀ ਲੱਗਦਾ ਹੈ। ਲੱਖ ਰੁਪਈਆ।
ਹਾਂ, ਲੱਖ ਰੁਪਈਆ।
ਅੱਛਾ ਅੱਛਾ ਭਾਈ, ਮੇਰੀ ਸੁਣ ਲੈ ਗੱਲ ਕੁਲਦੀਪ ਸਿੰਘ, ਗੱਲ ਖੋਲੀ ਦਾ ਐਵੇਂ ਨਾ, ਪਹਿਲਾਂ ਗੱਲ ਖੋਲੀ ਹੋਏ, ਗੱਲ ਖੋਲੀ ਦਾ ਫਾਇਦਾ ਹੁੰਦਾ, ਬਾਅਦ ਚ ਰੌਲਾ ਪਵੇ।
ਹਾਂਜੀ, ਹਾਂ ਦੱਸੋ।
ਹਾਂ, ਮੇਰੀ ਸੁਣ ਲੈ ਗੱਲ ਭਾਈ, ਤਿੰਨ ਮਹੀਨਿਆਂ ਦੀ ਮਿਆਦ ਦੇਊਂਗਾ ਪੈਸਿਆਂ ਦੀ।
ਅੱਛਾ ਜੀ।
ਹਾਂ, ਜੇ ਤਾਂ ਭਾਈ ਤਿੰਨ ਮਹੀਨਿਆਂ ਦੇ ਵਿੱਚ ਪੈਸੇ ਵਾਪਸ ਦੇ ਜਾਏਗਾ ਤੇ ਨਾਲ ਵਿਆਜ ਦੇ ਕੇ ਤੇ ਆਪਦਾ ਸੋਨਾ ਲੈ ਜੀ। ਜੇ ਤਿੰਨ ਮਹੀਨੇ ਲੰਘ ਗਏ ਭਾਈ, ਫਿਰ ਸੋਨਾ ਮੇਰਾ ਤੇ ਆਪਣਾ ਮੈਂ ਵਾਪਸ ਨਹੀਂ ਕਰਨਾ ਹੈਗਾ। ਜੇ ਤਿੰਨ ਮਹੀਨਿਆਂ ਤੋਂ ਬਾਅਦ ਆਏਗਾ, ਤਿੰਨ ਮਹੀਨੇ ਤੋਂ ਪਹਿਲਾਂ ਦੇ ਦੇਗਾ ਤੇ ਭਾਈ ਆਪਦਾ ਪੈਸੇ ਦੇ ਕੇ ਸੋਨਾ ਲੈ ਜੀ।
ਚਲੋ ਤਾਂ ਠੀਕ ਆ ਲਾਲਾ ਜੀ, ਵਿਆਜ ਕਿੰਨਾ?
ਵਿਆਜ ਦੇ ਕੁਲਦੀਪ ਸਿੰਘ ਲੱਗੂਗਾ ਪੰਜ ਰੁਪਈਏ।
ਹਾਂ ਜੀ, ਥੋੜ੍ਹਾ ਜਿਹਾ ਘੱਟ ਕਰ ਲਓ ਥੋੜ੍ਹਾ ਜਿਹਾ।
ਨਾ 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 ਭਾਈ, ਗੱਲ ਖੋਲੀ ਦਾ ਫਾਇਦਾ, ਕਾਹਨੂੰ ਰੌਲਾ ਪਵੇ। ਵੇਖ ਲੈ ਭਾਈ, ਜੇ ਤਾਂ ਵਾਰਾ ਖਾਂਦਾ ਹੈ ਤਾਂ ਭਾਈ ਸੋਨਾ ਧਰ ਜਾ ਤਾਂ ਪੈਸੇ ਲੈ ਜਾ, ਨਹੀਂ ਤਾਂ ਭਾਈ ਹਜੇ ਆਪਦਾ ਤੇਰਾ ਸੋਨਾ ਪਿਆ ਆਪਦਾ ਲੈ ਜਾ ਭਾਈ, ਏਦੂ ਘੱਟ ਨਹੀਂ ਮੈਂ।
ਨਾ ਜੀ ਨਾ ਜੀ, ਲਓ ਜੀ, ਚਲੋ ਠੀਕ, ਕੋਈ ਨਹੀਂ ਕੋਈ ਨਹੀਂ।
ਹਾਂ ਹਾਂ, ਠੀਕ ਹੈ ਠੀਕ ਹੈ, ਸੈੱਟ ਕੰਮ ਹੁਣ।
ਠੀਕ ਹੈ ਜੀ ਲਾਲਾ, ਮਿਹਰ ਇਹ ਇਹ ਵੀ ਮਿਹਰਬਾਨੀ ਤੁਹਾਡੀ।
ਹਾਂ ਹਾਂ, ਅੱਛਾ ਭਾਈ ਮੇਰੀ ਸੁਣ ਗੱਲ, ਤੂੰ ਐਂ ਕਰੀ, ਆ ਸੋਨਾ ਦੇ ਜਾ ਮੈਨੂੰ, ਮੈਂ ਉੱਥੋਂ ਬੈਂਕ ਚੋਂ ਪੈਸੇ ਕਢਵਾ ਕੇ ਸ਼ਾਮ ਨੂੰ ਲੈ ਆਉਂਗਾ ਤੇ ਪੈਸੇ ਲੈ ਜੀ ਆਪਦੇ, ਠੀਕ ਹੈ?
ਠੀਕ। ਹਾਂ ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜੇ ਨਹੀਂ ਵਿਸ਼ਵਾਸ ਤਾਂ ਸੋਨਾ ਉਹਦੀ ਦੇ ਜੀ।
ਨਾ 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 ਨਾ, ਰੱਖ ਰੱਖੋ ਤੁਸੀਂ ਸੋਨਾ ਰੱਖੋ।
ਹਾਂ ਹਾਂ, ਕੋਈ ਗੱਲ ਨਹੀਂ, ਨਾਲੇ ਮੈਂ ਚੈੱਕ ਚੁੱਕ ਕਰਾ ਲੂੰਗਾ।
ਹਾਂ ਚਲੋ ਚੈੱਕ ਕਰਾ ਲਓ ਤੁਸੀਂ, ਤੁਹਾਡਾ ਆਪਦਾ ਭੁਲੇਖਾ ਕੱਢ ਲਿਓ ਤੁਸੀਂ, ਭੁਲੇਖਾ ਕੱਢ ਲਿਓ ਆਪਣਾ।
ਹਾਂ ਹਾਂ, ਠੀਕ ਹੈ ਭਾਈ, ਧੰਦੇ ਦੇ ਸੂਲ ਹੈਂ। ਨਾ ਨਾ, ਕੋਈ ਨਹੀਂ ਭਾਈ, ਹਾਂ ਹਾਂ ਹਾਂ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਲਾਲਾ ਜੀ ਫਿਰ।
ਹਾਂ ਚੰਗਾ ਭਾਈ, ਹਾਂ ਸ਼ਾਮ ਨੂੰ ਆ ਜੀ, ਲੈ ਜੀ ਪੈਸੇ। ਹੈਂ, ਠੀਕ ਹੈ ਠੀਕ ਹੈ।
ਹਾਂ ਠੀਕ ਹੈ ਜੀ, ਠੀਕ।
ਅੱਛਾ ਠੀਕ ਹੈ। ਲੈ ਵੀ ਤੇਲੂ ਸ਼ਾਮ ਬਣ ਗਿਆ ਨਜ਼ਾਰਾ ਹੈ, ਵੱਜ ਗਿਆ ਸਵੇਰੇ ਸਵੇਰੇ ਗਾਹਕ। ਲੈ ਹੈਂ, ਲੈ ਵੀ ਮਾਤਾ ਰਾਣੀ ਦੀ ਕਿਰਪਾ ਹੋ ਗਈ ਤੇਰੀ, ਵਧੀਆ ਗਾਹਕ ਵੱਜ ਗਿਆ ਸਵੇਰੇ ਸਵੇਰੇ ਨਵੇਂ ਵਾਲਾ। ਹੈਂ, ਲੈ ਭਾਈ ਸੋਨਾ ਧਰ ਗਿਆ, ਇਹਦੇ ਕੋਲ ਕਿੱਥੇ ਛਟਾਇਆ ਜਾਣਾ ਹੈ, ਇਹ ਤਾਂ ਸੋਨਾ ਹੁਣ ਆਪਣਾ ਹੀ ਹੈ। ਲੈ ਮਾਤਾ ਰਾਣੀ ਹੋ ਗਈ ਕਿਰਪਾ। ਲੈ ਹੁਣ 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 ਨਫੇ ਵਾਲਾ ਆ ਗਿਆ ਗਾਹਕ, ਹੁਣ ਹੁਣ ਵਧੀਆ ਸੈੱਟ ਹੈ ਕੰਮ। ਹਾਂ ਵਧੀਆ, ਲੈ ਵਾਹ ਵੀ ਵਾਹ, ਲੈ ਵੀ ਮਾਤਾ, ਹੈਂ, ਲੈ ਵੀ ਧਰੀਏ ਸੋਨਾ।
ਰਾਮ ਰਾਮ ਲਾਲਾ ਜੀ।
ਰਾਮ ਰਾਮ ਭਾਈ। ਹਾਂ ਦੱਸ ਭਾਈ, ਕੀ ਲੈਣਾ ਸੀ?
ਸਮਾਨ ਲੈਣਾ ਸੀ ਜੀ।
ਕਿਹੜਾ ਸਮਾਨ?
ਪੰਜ ਦੀਆਂ ਲਾਚੀ ਵਾਲੀਆਂ ਟੌਫੀਆਂ ਜੀ।
ਅੱਛਾ, ਪਾਨ ਲਾਚੀ ਵਾਲੀਆਂ।
ਹਾਂ ਹਾਂਜੀ, ਪੰਜ ਦੀਆਂ ਸੌਫੀਆਂ ਟੌਫੀਆਂ।
ਅੱਛਾ, ਪੰਜ ਦੀਆਂ ਸੌਫੀਆਂ ਵਾਲੀਆਂ ਟੌਫੀਆਂ, ਹੋਰ ਮਾਲਟਾ ਦੀਆਂ।
ਪੰਜ ਦੀਆਂ ਮਾਲਟਾ ਦੀਆਂ ਟੌਫੀਆਂ ਜੀ। ਹਾਂਜੀ।
ਨਾ ਭਾਈ, ਠੇਕੇ ਵਾਲਾ ਸਮਾਨ ਤੂੰ ਮੇਰੀ ਦੁਕਾਨ ਤੋਂ ਮੰਗੀ ਜਾਂਦਾ, ਕੀ ਗੱਲ ਗੱਲ ਪੀਣ ਪੂਣ ਨੂੰ ਨਹੀਂ ਮਿਲਦੀ ਹੈਗੀ ਅੱਜ ਕੱਲ?
ਹੈਂ ਜੀ? ਨਾ ਜੀ, ਪੈਸੇ ਪੂਸੇ ਤਾਂ ਹੈ ਨਹੀਂ ਜੀ।
ਅੱਛਾ ਅੱਛਾ, ਤਾਂ ਹੀ ਫਿਰ ਆਹ ਟੌਫੀਆਂ ਟਾਫੀਆਂ ਜਿਹੀਆਂ ਚੂਸ ਕੇ ਟਾਈਮ ਜਿਹਾ ਪਾਸ ਕਰ ਲੈਣਾ।
ਹਾਂ ਜੀ।
ਹਾਂ ਹਾਂ, ਲੈ ਤੇਲੂ ਰਾਮ ਦੇ ਹੁੰਦਿਆਂ ਤੂੰ ਕਾਹਤੋਂ ਘਬਰਾਉਂਦਾ ਹੈ?
ਠੀਕ।
ਲੈ ਤੂੰ ਪੀ ਨਜ਼ਾਰੇ ਲੈ। ਫੋਨ ਹੈ ਇਹ, ਟੱਚ ਹੈ।
ਹਾਂ ਜੀ। ਹਾਂ ਜੀ।
ਅੱਛਾ ਅੱਛਾ ਅੱਛਾ, ਤੂੰ ਐਂ ਕਰ, ਤੈਨੂੰ ਕਿਹੜਾ ਇੱਥੇ ਫੋਨ ਆਉਂਦੇ ਐ, ਤੂੰ ਐਂ ਕਰ, ਮੈਂ ਤੈਨੂੰ ਦਿੰਦਾ ਪੰਜ ਸੌ ਰੁਪਈਆ, ਤੂੰ ਪੰਜ ਸੌ ਰੁਪਈਆ ਲੈ ਜਾ, ਅੱਜ ਜਾ ਕੇ ਠੇ ਠੇਕੇ ਤੇ ਪੂਰੇ ਖੁੱਲੇ ਦਿਲ ਨਾਲ ਨਜ਼ਾਰਿਆਂ ਨਾਲ ਪੀ।
ਹਾਂ ਠੀਕ।
ਫੋਨ ਤੇਰਾ ਮੈਂ ਲੈਣਾ, ਰੱਖ।
ਠੀਕ ਹੈ।
ਤੇ ਮੇਰੀ ਸੁਣ ਲੈ ਗੱਲ, ਜੇ ਤਾਂ ਚਾਰ ਪੰਜ ਦਿਨਾਂ 'ਚ ਲੈ ਗਿਆ ਤਾਂ ਫੋਨ ਮਿਲ ਜੂਗਾ, ਜੇ ਚਾਰ ਪੰਜ ਦਿਨਾਂ ਤੋਂ ਬਾਅਦ ਨਹੀਂ ਮੈਂ ਦੇਣਾ ਹੈਗਾ, ਠੀਕ ਹੈ?
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ।
ਫਿਰ ਫੋਨ ਮੇਰਾ।
ਠੀਕ ਹੈ।
ਠੀਕ ਹੈ ਠੀਕ ਹੈ, ਖੁਸ਼ ਆ ਹੁਣ ਤਾਂ? ਲੈ ਅੱਜ ਠੇਕੇ ਤੇ ਜਾ ਕੇ ਲੈ ਨਜ਼ਾਰੇ। ਅੱਛਾ ਐਂ ਕਰੀ, ਤੂੰ ਦੋ ਕੁ ਘੰਟਿਆਂ ਨੂੰ ਆ ਜੀ, ਮੈਂ ਬੱਟਕ ਬੁੱਟਕ ਕਰਦਾ ਦੁਕਾਨ ਤੇ, ਪੰਜ ਸੌ ਰੁਪਈਆ ਫਿਰ ਹੋ ਜਾਊਗਾ ਇੰਨੇ ਚਿਰ ਨੂੰ, ਤੇ ਲੈ ਜੀ, ਠੀਕ ਹੈ?
ਠੀਕ। ਠੀਕ ਹੈ ਜੀ। ਕੋਈ ਨਹੀਂ, ਠੀਕ ਠੀਕ ਹੈ।
ਹਾਂ।
ਹਾਂ, ਚੰਗਾ ਬਾਈ ਚੰਗਾ ਹੈ, ਲੈ ਨਹੀਂ ਆ ਰਿਹਾ ਜਾ ਹੈ, ਆ ਜੀ ਸ਼ਾਮ ਨੂੰ। ਠੀਕ ਹੈ ਠੀਕ ਹੈ। ਇਹ ਤਾਂ ਬਣ ਗਿਆ, ਘੱਟੋ ਘੱਟ ਜ਼ਿਆਦਾ ਨਹੀਂ ਤਾਂ ਦੋ ਹਜ਼ਾਰ ਦਾ ਤਾਂ ਹੋਊਗਾ। ਇਹਨੂੰ ਕਿਸੇ ਨੂੰ ਵੇਚ ਦਾਂਗੇ। ਇਹ ਇਹਦੇ ਕੋਲ ਫੋਨ ਕਿੱਥੇ ਛਡਾਇਆ ਜਾਣਾ? ਇਹ ਤਾਂ ਬਾਈ ਪੀ ਪੂ ਕੇ ਗਲੀਆਂ 'ਚ ਡਿੱਗੂਗਾ, ਫੋਨ ਫਾਨ ਨਹੀਂ ਛਡਾਇਆ ਜਾਣਾ। ਲੈ ਵੀ ਤੇਲੂ ਸ਼ਾਹ, ਉਹਨੇ ਫੋਨ ਵੀ ਤੇਰੇ ਹੀ ਐ। ਨਜ਼ਾਰਾ ਬਣ ਗਿਆ ਅੱਜ ਤਾਂ, ਨਜ਼ਾਰੇ ਬਣੇ ਨੇ। ਇਹ ਇਹੋ ਜਿਹੇ ਹੁੰਦੇ ਰਹਿਣ ਗਾਹਕ। ਇਹ ਲੈ ਵੀ, ਹਾਂ, ਨਜ਼ਾਰਾ ਬਣ ਗਿਆ ਬਈ। ਇਹ, ਹੁਣ ਕੋਈ ਹੋਰ ਆ ਜੇ ਇੱਕ ਤਾਂ ਇਹੋ ਜਿਹਾ। ਠੀਕ ਹੈ ਭਾਈ। ਓਹੋ,
ਹੋਰ ਜੀ ਲਾਲਾ ਜੀ, ਕੀ ਹਾਲ ਚਾਲ?
ਉਹ ਹੋਰ ਵੀ ਕਰਨੈਲ ਸਿਆਂ?
ਠੀਕ ਹੈ ਜੀ, ਠੀਕ ਹੈ। ਹੋਰ ਵਧੀਆ?
ਹਾਂ ਵਧੀਆ ਵਧੀਆ ਵਧੀਆ, ਤੂੰ ਸੁਣਾ ਭਾਈ, ਠੀਕ ਠਾਕ ਹੈ ਘਰ ਸਾਰੇ ਘਰ ਪਰਿਵਾਰ? ਅੱਛਾ ਅੱਛਾ, ਹਾਂ ਵੀ ਕਰਨੈਲ ਸਿਆਂ, ਕਿਵੇਂ ਆਇਆ ਸੀ ਭਾਈ?
ਹਾਂ ਜੀ, ਬਹੁਤ ਵਧੀਆ। ਤੁਸੀਂ ਹੁਣ ਕੀ ਲਾਲਾ ਜੀ, ਇਹ ਸੌਦਾ ਪਤਾ ਥੋੜਾ ਜਿਹਾ ਲੈਣ ਵਾਸਤੇ ਆਏ ਸੀ, ਲਿਖੀ ਹੋਈ ਪਰਚੀ ਤੇ।
ਅੱਛਾ ਅੱਛਾ, ਸ਼ਬਦਾ ਹੈ ਭਾਈ, ਕੋਈ ਨਹੀਂ ਕੋਈ ਨਹੀਂ, ਦੇ ਦਿੰਦੇ ਆ ਸ਼ਬਦਾ, ਦੇ ਦਿੰਦੇ ਆ ਭਾਈ।
ਹਾਂ
ਅੱਛਾ ਅੱਛਾ, ਠੀਕ ਹੈ ਭਾਈ। ਹੂੰ, ਕੋਈ ਨਹੀਂ, ਕੱਢਦਾ ਮੈਂ ਸ਼ਬਦਾ ਹੈ। ਇਹ ਇਹ ਦੇਖਦਾ ਮੈਂ। ਅੱਛਾ, ਇੱਕ ਤਾਂ ਜਵਾਕਾਂ ਤੇ ਬਿਸਕੁਟ ਨੇ ਹੈ। ਇਹ ਹਾਂ, ਠੀਕ ਹੈ ਠੀਕ ਹੈ, ਮੈਂ ਠੀਕ ਹੈ ਠੀਕ ਹੈ, ਹਾਂ ਕੋਈ ਨਹੀਂ, ਪਾਣਾ ਪਾਣਾ ਦੇਖ ਲਿਆ ਭਾਈ ਸ਼ਬਦਾ ਮੈਂ।
ਹਾਂ, ਬਾਅਦ ਜਵਾਕਾਂ ਦਾ ਖਾਣ ਪੀਣ ਦਾ ਕੋਈ ਤੇਲ ਪਾਣੀ।
ਹਾਂ, ਇਹ ਉਹ ਤੇਲੂ ਰਾਮ।
ਬਾਊ ਜੀ, ਮੈਂ ਚੱਲਿਆ ਕੁਝ ਦਿਨ ਵਾ- ਵਾਸਤੇ ਬਾਹਰ ਘੁੰਮਣ ਅਤੇ ਮੇਰੇ ਯਾਰ ਦੋਸਤ ਦਾ ਫੋਨ ਆਇਆ ਸੀ।
ਹਾਂ ਮਦਨ। ਅੱਛਾ ਅੱਛਾ। ਅੱਛਾ ਅੱਛਾ।
ਮੇਰਾ ਯਾਰ ਦੋਸਤ ਅਤੇ ਉਹਦੇ ਘਰ ਵਾਲੀ ਆਪਣਾ ਪਿੰਡ ਦੇਖਣ ਆਉਣਗੇ ਕੁਝ ਦਿਨਾਂ ਵਾਸਤੇ।
ਅੱਛਾ ਅੱਛਾ।
ਉਹਨਾਂ ਦੀ ਸੇਵਾ ਪਾਣੀ ਵਧੀਆ ਰੱਖਿਓ ਤੁਸੀਂ।
ਅੱਛਾ, ਤੇਰਾ ਤਾਂ ਯਾਰ ਦੋਸਤ ਕਿੱਥੋਂ ਆਉਣਗੇ ਭਾਈ?
ਹਾਂਜੀ ਹਾਂਜੀ, ਉਹ ਚੰਡੀਗੜ੍ਹ ਤੋਂ ਆਉਣਗੇ ਜੀ।
ਅੱਛਾ, ਚੰਡੀਗੜ੍ਹ ਤੋਂ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਤੱਕ ਆ- ਆਉਣਗੇ?
ਉਹਦਾ ਕੋਈ ਪਤਾ ਨਹੀਂ ਹੈ, ਫੋਨ ਆਇਆ ਸੀ, ਕਹਿੰਦੇ ਅਸੀਂ ਕਿਸੇ ਵੀ ਟਾਈਮ ਆ ਸਕਦੇ ਹਾਂ।
ਚੱਲ ਕੋਈ ਗੱਲ ਨਹੀਂ ਮਦਨ, ਤੂੰ ਟੈਨਸ਼ਨ ਨਾ ਲੈ, ਜਦੋਂ ਆ ਗਏ ਭਾਈ ਮੈਂ ਵਧੀਆ ਸੇਵਾ ਪਾਣੀ ਕਰ ਦੂੰਗਾ ਉਹਨਾਂ ਦੀ ਹੈ। ਤੇ ਤੂੰ ਆਪਣਾ ਜਾਂ ਤੂੰ ਐਸ਼ ਕਰ ਜਾਂ ਘੁੰਮ ਫਿਰਿਆ, ਯਾਰਾਂ ਦੋਸਤਾਂ ਨਾਲ ਚੱਲਿਆ। ਹਾਂ, ਜੇ ਪੈਸੇ ਪੂਸਿਆਂ ਦੀ ਲੋੜ ਹੈ ਤੇ ਭਾਈ ਪੈਸੇ ਲੈ ਜਾ, ਮੈਂ ਦਿੰਨਾ ਵਾ।
ਕੋਈ ਨਾ ਜੀ, ਕੋਈ ਨਾ, ਮੇਰੇ ਕੋਲ ਕਾਰਡ ਹੈਗਾ, ਕਾਰਡ 'ਚੋਂ ਪੈਸੇ ਕਢਾ ਲੂੰਗਾ ਮੈਂ।
ਅੱਛਾ ਅੱਛਾ, ਕੋਈ ਨਹੀਂ।
ਹਾਂਜੀ।
ਹਾਂ ਭਾਈ, ਜੇ ਫਿਰ ਵੀ ਵੇਲਾ ਨਗਦ ਦੀ ਲੋੜ ਹੈ ਤਾਂ ਨਗਦ ਲੈ ਜਾ।
ਨਾ ਕੋਈ ਨਾ ਜੀ, ਕੋਈ ਨਾ, ਹੈਗਾ, ਕੋਈ ਨਾ ਜੀ।
ਹਾਂ, ਘੁੰਮ ਫਿਰ ਆਈ, ਜਾ ਐਸ਼ ਕਰ, ਹਾਂ ਨਜ਼ਾਰੇ ਲੈ।
ਇਹ ਕਿਹੜਾ ਦੋਸਤ ਆ ਰਿਹਾ ਤੇਰਾ?
ਉਹ ਜੀ ਮੇਰਾ ਯਾਰ ਦੋਸਤ ਹੈ ਜੀ ਚੰਡੀਗੜ੍ਹ ਤੋਂ, ਅਤੇ ਉਹਦਾ ਕੋਈ ਪਤਾ ਨਹੀਂ ਕਦੋਂ ਆ ਜਾਵੇ। ਉਹ ਫੋਨ ਆਇਆ ਸੀ ਮੈਨੂੰ ਉਹਦਾ।
ਅੱਛਾ ਅੱਛਾ, ਘੁੰਮਣ ਜਾ ਰਹੇ ਹੋ
ਹਾਂਜੀ।
ਪੰਨਾ ਪੰਨਾ ਕਰਨਾ ਐਸ਼ ਹਾਂ ਮਾੜਾ ਜਿਹਾ ਹੈ, ਪੰਨਾ ਤੇਰਾ ਸ਼ਬਦ ਹੀ ਪਾ ਰਿਹਾ ਇਹ। ਹਾਂ, ਉਹ ਸਮਾਨ ਹੀ ਬਹੁਤ ਉਲਝਿਆ ਵੇ।
ਲਾਲਾ ਜੀ? ਨਹੀਂ ਤਾਂ ਐਂ ਕਰਿਓ, ਮੈਂ ਮਾੜਾ ਜਾਣਾ ਅੱਗੇ ਇੱਕ ਹੋਰ ਕੰਮ ਆ, ਤੇ ਤੁਸੀਂ ਸੌਦਾ ਪਾ ਕੇ ਰੱਖਿਓ, ਮੈਂ ਵਾਪਸ ਮੁੜਦੇ ਚੱਕ ਕੇ ਲੈ ਜਾਣਾ।
ਹੂੰ, ਅੱਛਾ।
ਟਾਈਮ ਲੱਗ ਜਾਣਾ ਸੌਦਾ ਕਰ।
ਹਾਂ ਭਾਈ, ਟਾਈਮ ਤਾਂ ਲੱਗੂਗਾ ਕੱਟਦਿਆਂ, ਤੂੰ ਐਂ ਕਰ, ਮੈਂ ਪਾ ਕੇ ਰੱਖ ਦੂੰਗਾ ਤੇ ਤੂੰ ਲੰਘਦਾ ਲੈ ਜੀ ਹੈ।
ਠੀਕ ਹੈ।
ਹਾਂ, ਕੋਈ ਨਹੀਂ, ਮੈਂ ਕੱਢਦਾ।
ਆ ਕਿਵੇਂ ਲਾਲਾ, ਬੜੇ ਕਣਕ ਦੇ ਥੈਲੇ ਜੇ ਲਾਏ, ਕਣਕ ਰੱਖੀ ਆ?
ਉਹ ਕੰਨ ਨੂੰ ਰੱਖੀ ਐ ਇਹ ਭਾਈ, ਸੁਣ ਲੈ ਕਰਨੈਲ ਸਿੰਘ, ਕਿਸੇ ਕੋਲ ਲੈਣੇ ਸੀ ਪੈਸੇ।
ਅੱਛਾ।
ਉਹ ਪਿੰਡ ਵਾਲਾ ਹੈ ਨਹੀਂ ਜਾਗਰ ਸਿੰਘ, ਕਈ ਸਾਲ ਹੋ ਗਏ ਮੇਰੇ ਕੋਲ ਲੈ ਗਿਆ ਸੀ ਪੈਸੇ ਉਹ, ਤੇ ਉਹ ਪੈਸੇ ਨਹੀਂ ਸੀ ਮੋੜਦਾ ਪਿਆ।
ਹਾਂ ਹਾਂ। ਅੱਛਾ।
ਮੈਨੂੰ ਕਹਿੰਦਾ ਹੈ ਵੀ ਮਤਲਬ ਅੱਜ ਦਊਂਗਾ, ਸਵੇਰੇ ਦਊਂਗਾ, ਲਾਰੇ ਜੇ ਲਾਈ ਜਾਂਦਾ ਸੀ। ਫੇਰ ਭਾਈ ਐਤਕਾਂ ਮੈਂ ਕੀ ਕੀਤਾ, ਜਦੋਂ ਉਹਨੇ ਕਣਕ ਵੱਢੀ, ਮੈਂ ਤਾਂ ਪਹੁੰਚ ਗਿਆ ਭਾਈ ਖੇਤ, ਨਾਲ ਲੈ ਗਿਆ ਦੋ ਚਾਰ ਵਧੀਆ ਭਲਵਾਨ ਜੀ। ਮੈਂ ਤਾਂ ਭਰਾ ਕੇ ਥੈਲੇ ਭਾਈ ਆ ਚ ਕਣਕ ਚੱਕ ਲਿਆ। ਪੈਸੇ ਪੂਸੇ ਕਿਹੜੇ ਉਹਨੇ ਦੇਣੇ ਸੀ ਨੋਟ।
ਲਾਲਾ ਤੂੰ ਵੀ ਕੋਈ ਨਾ ਕੋਈ ਜੁਗਤ ਛੱਡਦਾ ਨਹੀਂ, ਲਾ ਕੇ ਰੱਖਦਾ।
ਹਾਂ ਹਾਂ, ਨਾ ਭਾਈ ਲੈ, ਆਪਾਂ ਨੀ ਕਿਸੇ ਹਥਿਆਰ ਨਹੀਂ ਛੱਡਦੇ ਹੈਗੇ।
ਤੂੰ ਕਾਹਨੂੰ ਛੱਡਦਾ ਇਹੋ ਜਿਹੇ ਕੰਮਾਂ ਨੂੰ?
ਹਾਂ, ਤਾਂ ਹੀ ਕਣਕ ਹੀ ਲੈਣ ਦੀ। ਕੋਈ ਨਹੀਂ, ਲੈ ਜੀ ਸਭ ਮੈਂ ਪਾ ਕੇ ਰੱਖ ਦੂੰਗਾ ਹੈ।
ਠੀਕ ਆ, ਠੀਕ ਆ ਲਾਲਾ।
ਹਾਂ, ਮੁੜਦਾ ਲੈ ਜੀ, ਮੈਂ ਪਾ ਦੇਣਾ ਉਹਨਾਂ ਚਿਰ।
ਲਾਲਾ ਜੀ ਰਾਮ ਰਾਮ।
ਰਾਮ ਰਾਮ ਕੁਲਦੀਪ ਸਿੰਘ, ਰਾਮ ਰਾਮ। ਆ ਭਾਈ, ਇਹ
ਠੀਕ ਹੋ ਜੀ? ਹਾਂਜੀ।
ਹੋਰ ਲੈ ਲੈ ਕੁਰਸੀ, ਬਹਿ ਜਾ।
ਹੋਰ ਠੀਕ ਹੋ ਲਾਲਾ ਜੀ?
ਹਾਂ ਠੀਕ ਠਾਕ, ਵਧੀਆ ਭਾਈ, ਤੂੰ ਸੁਣਾ। ਹਾਂ ਭਾਈ ਕੁਲਦੀਪ ਸਿੰਘ, ਦੱਸ।
ਹਾਂ ਲਾਲਾ ਜੀ, ਮੈਂ ਤਾਂ ਫਿਰ ਹਿਸ- ਹਿਸਾਬ ਕਰਨ ਆਇਆ,
ਅੱਛਾ ਭਾਈ, ਕਾਹਦਾ ਹਿਸਾਬ?
ਜਿਹੜਾ ਮੈਂ ਤੁਹਾਡੇ ਤੋਂ ਲੱਖ ਰੁਪਏ ਲੈ ਗਿਆ ਸੀ ਤੇ ਉਹਦਾ ਜਿਹੜਾ ਮਤਲਬ ਤੁਸੀਂ ਵਿਆਜ ਵਗੈਰਾ ਲਾਇਆ ਸਾਰਾ, ਮੈਂ ਉਹਦਾ ਦੇਣ ਆਇਆ।
ਹਾਂ ਹਾਂ ਹਾਂ।
ਕੱਲ੍ਹ ਨੂੰ ਸ- ਦੇ ਤੁਹਾਨੂੰ ਦੇ ਦੂੰਗਾ ਤੁਹਾਨੂੰ ਮੈਂ।
ਅੱਛਾ ਅੱਛਾ, ਜਿਹੜਾ ਲੱਖ ਰੁਪਈਆ ਲੈ ਗਿਆ ਸੀ ਉਹਦਾ ਭਾਈ ਕੱਲ ਮਿਆਦ ਲੰਘ ਗਈ ਉਹਦੀ।
ਹਾਂ, ਕੱਲ ਇੱਕ ਦਿਨ ਨਾਲ ਕੀ ਹੋ ਜਾਂਦਾ ਲਾਲਾ ਜੀ?
ਨਾ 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 ਭਾਈ, ਮੇਰੀ ਗੱਲ ਸੁਣ ਕੁਲਦੀਪ ਸਿੰਘ, ਮੈਂ ਤੇਰੇ ਨਾਲ ਗੱਲ ਖੋਲੀ ਸੀ ਵੀ ਭਾਈ ਤਿੰਨ ਮਹੀਨਿਆਂ ਦੇ ਵਿੱਚ ਜੇ ਲੈ ਗਿਆ ਭਾਈ ਤੇਰਾ, ਜੇ ਤਿੰਨ ਮਹੀਨਿਆਂ ਤੋਂ ਬਾਅਦ ਸੋਨਾ ਮੇਰਾ। ਅਸੂਲ ਮੁਤਾਬਕ ਕੱਲ ਕੱਲ ਲੰਘ ਗਿਆ ਭਾਈ ਦਿਨ, ਅੱਜ ਇੱਕ ਦਿਨ ਉੱਪਰ ਹੋ ਗਿਆ, ਤਿੰਨ ਮਹੀਨੇ ਹੋ ਗਏ ਭਾਈ।
ਉਹ ਲਾਲਾ ਜੀ, ਇੱਕ ਦਿਨ ਨਾਲ ਕੀ ਹੋ ਜਾਂਦਾ? ਇੱਕ ਦਿਨ ਕੋਈ ਫਰਕ ਪੈਂਦਾ? ਕੋਈ ਢਿੱਲ ਮੱਠ ਹੋ ਜਾਂਦੀ ਹੈ, ਸੌ ਗੱਲਾਂ ਹੋ ਜਾਂਦੀਆਂ ਨੇ।
ਨਾ ਨਾ ਲੈ, ਇੱਕ ਇੱਕ ਦਿਨ ਨਾਲ ਬੜਾ ਕੁਝ ਹੋ ਜਾਂਦਾ ਹੁੰਦਾ, ਕਿਉਂ ਨਹੀਂ? ਜਦੋਂ ਭਾਈ ਵੇਖ ਗੱਲ ਖੋਲੀ ਸ਼ੂਲ ਦੇ ਧੰਦੇ ਦੀ ਸ਼ੂਲ ਦੇ ਆ, ਮੇਰੇ ਕੋਲ ਤਰੀਕ ਲਿਖੀ ਪਈ ਆ ਕਾਪੀ 'ਚ।
ਆ ਦਿਖਾਓ ਤਰੀਕ।
ਹਾਂ ਹਾਂ, ਲੈ ਆ ਦੇਖ, ਇਹ ਆ ਤੇਰਾ ਨਾਂ ਆਪਣਾ, ਹਾਂ ਆ ਗਿਆ ਤੇਰਾ ਨਾਂ, ਦੇਖ।
ਆ ਦਿਨ ਆ ਮੈਂ ਸ਼ਾਮੀ ਲੈ ਕੇ ਗਿਆ ਨਾ, ਫਿਰ ਇੱਕ ਦਿਨ ਦਾ ਲੈ ਮਾਫ ਕਰ ਦੋ ਸ਼ਾਮੀ।
ਸ਼ਾਮੀ ਫਿਰ ਉਹੀ ਗੱਲ, ਰਾਤ ਦੇ ਬਾਰਾਂ ਵਜੇ ਦਿਨ ਦਾ ਫਰਕ ਨਹੀਂ ਪੈਂਦਾ, ਤਰੀਕ ਦੇ ਮੁਤਾਬਕ ਉਦਣ ਵਾਲਾ ਦਿਨ ਵਿੱਚ ਪੈ ਗਿਆ। ਲੈ ਕੁਲਦੀਪ ਸਿੰਘ, ਸੋਨਾ ਨਹੀਂ ਹੁਣ ਮਿਲਦਾ ਹੈਗਾ।
ਇਹ ਤਾਂ ਤੁਸੀਂ ਲਾਲਾ ਜੀ ਮਾੜਾ ਕਰ ਰਹੇ ਤੁਸੀਂ ਯਾਰ,
ਹਾਂ ਨਾ ਭਾਈ, ਵੇਖ ਅਸੂਲ ਧੰਦੇ ਦੀ ਗੱਲ ਹੈ, ਤਿੰਨ ਮਹੀਨੇ ਹੋ ਗਏ ਪੂਰੇ ਭਾਈ, ਮੈਂ ਤੇਰੇ ਨਾਲ ਗੱਲ ਖੋਲੀ ਸੀ। ਹਾਂ, ਇੱਕ ਦਿਨ ਅੱਜ ਉੱਤੇ ਹੋ ਗਿਆ।
ਇਹ ਤਾਂ ਚੰਗੀ ਗੱਲ ਨਹੀਂ ਲਾਲਾ ਜੀ ਤੁਹਾਡੀ ਯਾਰ।
ਨਾ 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 ਭਾਈ, ਆਪਣਾ ਧੰਦੇ ਦਾ ਅਸੂਲ ਹੈ, ਆਪਾਂ ਤਾਂ ਐਵੇਂ ਹੀ ਚੱਲਦੇ ਆ ਭਾਈ। ਦੇਖ ਲੈ ਤੇਰੀ ਮਰਜ਼ੀ ਹੈ, ਮੈਂ ਤਾਂ ਪਹਿਲਾਂ ਗਿਆ ਸੀ ਭਾਈ।
ਹੋਰ ਜੀ ਸੇਠ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਵੀ ਕਰਨੈਲ
ਹੋਰ
ਓਏ ਬਾਈ ਸਤਿ ਸ੍ਰੀ ਅਕਾਲ।
ਸਿੰਘ।
ਠੀਕ ਠੀਕ ਠੀਕ। ਕੋਈ ਬਹਿ ਜਾ, ਬਹਿ ਜਾ, ਬਹੁਤ ਬਹਿ ਜਾ।
ਉਹ ਯਾਰ ਮੇਰਾ ਤਾਂ ਪੰਗਾ ਹੀ ਛਿੜ ਗਿਆ ਯਾਰ।
ਕਿਹੜੀ ਗੱਲ?
ਯਾਰ ਬਾਈ ਲਾਲਾ ਯਾਰ ਠ- ਠੱਗਣ ਵਾਲਾ ਕੰਮ ਕਰ ਰਿਹਾ ਯਾਰ।
ਲੈ ਲੈ, ਠੱਗਣ ਵਾਲਾ ਕੀ ਗੱਲ ਖੋਲੀ ਆ, ਕਮਾਲ ਹੈ, ਤਿੰਨ ਮਹੀਨਿਆਂ ਦੀ ਮਿਆਦ ਸੀ, ਖਤਮ ਹੋ ਗਈ ਹੈ।
ਬਾਈ ਇੱਕ ਇੱਕ ਦਿਨ ਟੱਪਿਆ ਯਾਰ, ਇੱਕ ਦਿਨ ਟੱਪਣਾ ਕੋਈ ਫਰਕ ਪੈ ਜਾਂਦਾ?
ਲੈ ਵਾਹ ਤੇਰੇ, ਬੜਾ ਚਲਾਕ ਬਣਦਾ ਤੂੰ।
ਕੀ ਗੱਲ ਹੋ ਗਈ ਲਾਲਾ?
ਉਹ ਕਰਨੈਲ ਸਿੰਘ, ਮੇਰੀ ਸੁਣ ਗੱਲ ਭਾਈ, ਇਹ ਮੇਰੇ ਕੋਲ ਲੈ ਕੇ ਗਿਆ ਸੀ ਲੱਖ ਰੁਪਈਆ, ਮੇਰੇ ਕੋਲ ਧਰ ਗਿਆ ਸੋਨਾ ਗਹਿਣੇ।
ਹਾਂ
ਮੈਂ ਇਹਨੂੰ ਇਹ ਗੱਲ ਉਦੋਂ ਜਦੋਂ ਇਸ ਆਪਣਾ ਪੈਸੇ ਲੈ ਕੇ ਗਿਆ, ਮੈਂ ਇਹਦੇ ਨਾਲ ਕਰਨੈਲ ਸਿੰਘ ਗੱਲ ਖੋਲੀ ਸੀ ਵੀ ਭਾਈ ਤਿੰਨ ਮਹੀਨਿਆਂ ਦੀ ਮਿਆਦ ਹੈ, ਜੇ ਤਿੰਨ ਮਹੀਨਿਆਂ ਤੋਂ ਇੱਕ ਦਿਨ ਵੀ ਉੱਪਰ ਲੰਘ ਗਿਆ ਭਾਈ ਸੋਨਾ ਮੇਰਾ, ਮੈਂ ਵਾਪਸ ਨਹੀਂ ਦੇਣਾ ਹੈਗਾ। ਤੂੰ ਹੁਣ ਉਹਦੇ ਦੱਸ ਵੀ ਭਾਈ ਮੈਂ ਮੈਂ ਸਹੀ ਆ ਕਿ ਇਹ ਸਹੀ ਹੈ?
ਮੇਰੇ ਵੀਰ ਸੀਜ਼ਨ ਦਾ ਟਾਈਮ ਸੀ, ਮੈਨੂੰ ਪ- ਇੱਕ ਦਿਨ ਟੱਪ ਗਿਆ।
ਲਾਲਾ ਜੀ, ਇੱਕ ਦਿਨ ਨਾ ਕਿੱਡੇ ਕੁ ਤੂਫਾਨ ਦੇ ਕਮਾਲ ਕਰਦਾ ਹੈ ਤੁਸੀਂ।
ਭਾਈ ਮੈਂ ਤਾਂ ਘੰਟੇ ਦਾ ਵਿਆਜ ਨਹੀਂ ਛੱਡਦਾ, ਇਹ ਤਾਂ ਫੇਰ ਇੱਕ ਦਿਨ ਦੀ ਗੱਲ ਹੈ।
ਚਲ ਕੋਈ ਗੱਲ ਨਹੀਂ, ਜੇ ਤੁਸੀਂ ਵਿਆਜ ਨਹੀਂ ਛੱਡਦੇ ਤੇ ਇੱਕ ਦਿਨ ਦਾ ਵਿਆਜ ਵੱਧ ਲੈ ਲਓ।
ਹਾਂ ਵੱਧ ਲੈ ਲਓ।
ਨਾ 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 ਭਾਈ, ਇੱਥੇ ਵਿੱਚ ਕਾਗਜ਼ ਲਿਖਿਆ ਪਿਆ ਸਾਰਾ ਕੁਝ, ਮੈਂ ਤਰੀਕ ਪਾਈ ਹੋਈ ਐ, ਇਹਨੂੰ ਪੁੱਛ ਜੇ ਭਾਵੇਂ ਦਸ ਬੰਦਿਆਂ 'ਚ ਗੱਲ ਕਰ ਲੈ, ਜੇ ਮੈਂ ਝੂਠਾ ਵਾਂ। ਇਹਦੇ 'ਚ ਕੀ ਐ, ਇਹ ਤਾਂ ਗੱਲ ਖੋਲੀ ਸੀ ਇਹਦੇ ਨਾਲ।
ਲਾਲਾ, ਇਹ ਤਾਂ ਵੈਸੇ ਸ਼ਰੇਆਮ ਤਾਂ ਵੈਸੇ ਪਿੰਡ ਦੇ ਵਿੱਚ ਉਂਝ ਵੀ ਤੁਹਾਡੀ ਸਾਰੇ ਬੰਨੇ ਚਰਚਾ ਹੁੰਦੀ ਹੈ, ਤੁਸੀਂ ਐਵੇਂ ਜ਼ਿਆਦਾ ਧੱਕਾ ਕਰਦੇ ਹੋ ਲੋਕਾਂ।
ਭਾਈ ਮੈਂ ਕਿਸੇ ਨੂੰ ਕਿਹੜਾ ਚਿੱਠੀ ਪਾ ਕੇ ਆਉਣਾ, ਜੇ ਤੁਸੀਂ ਆਉਂਦੇ ਹੋ ਭਾਈ ਲੋੜ ਨੂੰ ਆਪਦੀ ਨੂੰ ਸੋਨਾ ਧਰ ਕੇ ਪੈਸੇ ਲੈ ਜਾਂਦੇ, ਨਾਲ ਤਾਂ ਟਾਈਮ ਸਾਰਨਾ, ਨਾਲੇ ਮੁੜ ਕੇ ਮੈਨੂੰ ਬੇਈਮਾਨ ਬਣਾਉਂਦੇ ਹੋ। ਚੰਗੀ ਗੱਲ ਆ ਤੁਹਾਡੀ ਹੈ।
ਇਹ ਭਾਈ।
ਟਾਈਮ ਤੇ ਸਾਰਦਾ ਲਾਲਾ ਚੰਗੀ ਗੱਲ ਆ, ਪਰ ਧੱਕਾ ਵੀ ਜ਼ਿਆਦਾ ਚੰਗੀ ਗੱਲ ਨਹੀਂ।
ਨਹੀਂ ਨਹੀਂ ਭਾਈ, ਵੇਖ ਜੇ ਤਾਂ ਕੰਮ ਅੱਗੇ ਤੋਂ ਲੋ ਆਪਾਂ ਤੁਹਾਨੂੰ ਵਾਰਾ ਖਾਂਦਾ ਲੈ ਜਾਇਆ ਕਰੋ, ਨਹੀਂ ਤਾਂ ਭਾਈ ਮੇਰੀ ਦੁਕਾਨ ਤੇ ਆਉਣ ਦੀ ਲੋੜ ਨਹੀਂ ਹੈਗੀ, ਤੁਹਾਡੀ ਮਰਜ਼ੀ ਹੈ। ਹਾਂ, ਆਪਾਂ ਆਪਣਾ ਤਾਂ ਭਾਈ ਧੰਦੇ ਦਾ ਅਸੂਲ ਹੈ।
ਫਿਰ ਫਿਰ ਹੁਣ ਹੁਣ ਸਾਡਾ ਹਿਸਾਬ ਕਰ ਦਿਓ ਜੀ।
ਨਾ ਨਾ ਨਾ, ਹਿਸਾਬ ਨਹੀਂ ਹੁੰਦਾ ਭਾਈ ਕੁਲਦੀਪ ਸਿੰਘ ਸਾਹਿਬ, ਜਿੰਨੂੰ ਮਰਜ਼ੀ ਲੈ ਆ ਪਿੰਡ ਚੋਂ, ਭਾਵੇਂ ਬਹੁਤ ਕਿਸੇ ਬੰਦੇ ਨੂੰ ਲੈ ਆ।
ਚੱਲ ਇੱਕ ਵਾਰੀ ਤੇ ਲਾਲਾ ਤੁਸੀਂ ਕੋਈ ਗੱਲ ਨਹੀਂ, ਇੱਕ ਵਾਰੀ ਤੁਸੀਂ ਸਾ- ਮੰਨੋ ਸਾਡੀ, ਕੋਈ ਗੱਲ ਨਹੀਂ, ਇੱਕ ਵਾਰੀ ਤੇ ਤੁਸੀਂ ਨਿਬੇੜੋ ਇਹਦਾ।
ਨਾ ਨਾ ਭਾਈ, ਤੇਰਾ ਨਾਂ ਕੀ ਹੈ? ਕਰਨੈਲ ਸਿੰਘ। ਮੈਂ ਜਦੋਂ ਇੱਕੋ ਹੀ ਗੱਲ ਕਹਿਤੀ ਭਾਈ ਵੀ ਜਦੋਂ ਮਿਆਦ ਲੰਘ ਗਈ, ਹੁਣ ਤਾਂ ਐਵੇਂ ਕੋਈ ਕੰਧਾਂ ਨਾਲ ਟੱਕਰਾਂ ਮਾਰਨ ਦਾ ਫਾਇਦਾ ਨਹੀਂ ਹੈਗਾ। ਗੱਲ ਖੋਲੀ ਐ, ਗੱਲ ਖੋਲੀ ਚ ਕੀ ਰੌਲਾ ਹੈ?
ਉਹ ਇੱਕ ਦਿਨ ਦਾ ਵਿਆਜ ਲਾ ਲਓ ਤੁਸੀਂ।
ਨਾ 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 ਭਾਈ, ਵੇਖ ਮੇਰਾ ਟਾਈਮ ਨਾ ਖਰਾਬ, ਮੇਰੀ ਦੁਕਾਨਦਾਰੀ ਦਾ ਟਾਈਮ ਹੈ, ਕੋਈ ਗਾਹਕ ਆ ਜਾਂਦਾ ਭਾਈ, ਆਪਦਾ ਕੰਮ ਕਰੋ। ਹਾਂ, ਜਾਓ ਜਾਓ ਭਾਈ, ਹਾਂ ਵਿਹਲੇ ਨਹੀਂ ਹੈਗੇ ਅਸੀਂ। ਹਾਂ ਹਾਂ ਹਾਂ, ਨਾ ਨਾ ਭਾਈ ਕੁਲਦੀਪ ਸਿੰਘ ਵੇਖ।
ਚੱਲ ਕੋਈ ਨਹੀਂ ਕਰਦੇ ਫਿਰ, ਚੱਲ ਮੈਂ ਕਰਕੇ ਆਉਣਾ ਗੱਲ ਤੇ, ਕੋਈ ਗੱਲ ਨਹੀਂ।